Punjab ਦੇ ਵਿੱਚ ਜਿਹੜਾ ਪੋਲੀਟੀਕਲ ਗਰਾਊਂਡ ਹੈ, ਪੋਲੀਟੀਕਲ ਸਟੇਟਸ ਹੈ ਪੰਜਾਬ ਦਾ, ਉਹ ਕੁਝ ਬਦਲਦਾ ਨਜ਼ਰ ਆ ਰਿਹਾ। ਪੰਜਾਬ ਦੀ ਸਿਆਸਤ ਵਿੱਚ ਇੱਕ ਵੱਡਾ ਖਲਾਅ ਪੈਦਾ ਹੋ ਰਿਹਾ। ਇਹ ਖਲਾਅ ਪੈਦਾ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਥਾਂ ਦੇ ਉੱਤੇ, ਇੱਕ ਵੋਇਡ ਬਣਦਾ ਜਾ ਰਿਹਾ। ਸਿਆਸੀ ਪੱਧਰ ਅਚਾਨਕ ਡਗਮਗਾਉਂਦਾ ਨਜ਼ਰ ਆ ਰਿਹਾ ਪੰਜਾਬ ਦਾ। ਖੈਰ, ਇਹਨੂੰ ਬੜੇ ਸਿੰਪਲੀਫਾਈਡ ਤਰੀਕੇ ਨਾਲ ਸਮਝਣਾ ਹੋਵੇ ਨਾ ਕਿ ਸਾਇੰਟੀਫਿਕ ਟਰਮ ਹੈ ਬਲੈਕ ਹੋਲ। ਕਹਿੰਦੇ ਬਲੈਕ ਹੋਲ ਜਿੱਥੇ ਪੈਦਾ ਹੁੰਦਾ ਨਾ, ਉਹ ਆਸੇ-ਪਾਸੇ ਵਾਲੀਆਂ ਸਾਰੀਆਂ ਚੀਜ਼ਾਂ ਖਿੱਚ ਕੇ ਤੇ ਇੱਕ ਸ਼ੂਨਿਆ ਵਰਗੀ ਸਪੇਸ ਪੈਦਾ ਕਰ ਦਿੰਦਾ, ਜ਼ੀਰੋ ਵਰਗੀ ਸਪੇਸ ਪੈਦਾ ਕਰ ਦਿੰਦਾ। ਉਹੀ ਹਾਲਾਤ ਹੁਣ ਪੰਜਾਬ ਦੀ ਸਿਆਸਤ ਵਿੱਚ ਹੌਲੀ-ਹੌਲੀ ਬਣਦੇ ਨਜ਼ਰ ਆ ਰਹੇ ਆ। ਇਹ ਕਿਹਾ ਕਿਉਂ ਜਾ ਰਿਹਾ ਐਵੇਂ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਜਿਹੜੀ ਜਿੱਦਾਂ ਜਿੱਦਾਂ ਨਿਘਾਰ ਵੱਲ ਵੱਧਦੀ ਪਈ ਹੈ, ਉਦਾਂ ਉਦਾਂ ਐਂ ਲੱਗ ਰਿਹਾ ਕਿ ਪੰਜਾਬ ਦੀ ਸਿਆਸਤ ਵਿੱਚ ਕੋਈ ਬਲੈਕ ਹੋਲ ਆ ਗਿਆ, ਜਿਹੜਾ ਆਸ-ਪਾਸ ਅਕਾਲੀ ਦਲ ਦਾ ਜਿੰਨਾ ਪਸਾਰ ਸੀ ਉਹਨੂੰ ਹੌਲੀ-ਹੌਲੀ ਮੁਕਾਉਂਦਾ ਪਿਆ। ਔਰ ਅਕਾਲੀ ਦਲ ਦੀ ਇਸ ਨਿਘਾਰਵਾਦੀ ਸਥਿਤੀ ਕਰਕੇ ਪੰਜਾਬ ਦੀ ਸਿਆਸਤ ਵਿੱਚ ਖਲਾਅ, ਇਹ ਵੋਇਡ ਪੈਦਾ ਹੋ ਰਿਹਾ। ਹੁਣ ਇਸ ਚੀਜ਼ ਨੂੰ ਲੈ ਕੇ ਪੱਤਰਕਾਰ ਜਗਤਾਰ ਸਿੰਘ ਨੇ ਬੜੇ ਸਪਸ਼ਟ ਤਰੀਕੇ ਨਾਲ ਸਮਝਾਇਆ ਹੈ ਕਿ ਇਸ ਦੇ ਕੀ ਕਿਆਸੇ ਹੋ ਸਕਦੇ ਨੇ। ਖੈਰ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਥਿਤੀ ਸਭ ਨੂੰ ਪਤਾ ਹੈ। ਪੰਜਾਬ ਦੇ ਵਿੱਚ ਜਿਹੜੀਆਂ ਮੇਨ ਪਾਰਟੀਆਂ ਗਿਣੀਆਂ ਜਾ ਰਹੀਆਂ ਸੀ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹਾਲ ਹੀ ਦੇ ਵਿੱਚ ਸੱਤਾ 'ਚ ਆਉਂਦੀ ਹੈ, ਕਾਂਗਰਸ ਪਾਰਟੀ ਜਿਹਦਾ ਪੰਜਾਬ ਦੇ ਵਿੱਚ ਇੱਕ ਪੁਰਾਣਾ ਇਤਿਹਾਸ ਰਿਹਾ, ਔਰ ਉਹਦੇ ਕਾਊਂਟਰ ਦੇ ਵਿੱਚ ਅਕਾਲੀ ਦਲ ਸੀ। ਸ਼ੁਰੂ ਤੋਂ ਅਕਾਲੀ ਦਲ ਅਤੇ ਕਾਂਗਰਸ ਦੇ ਵਿੱਚ ਇੱਕ ਟਸਲ ਰਹੀ ਸੀ। ਉਹਦੇ ਵਿੱਚ ਬੀਜੇਪੀ ਦਾ ਸਿਰਫ ਇੰਨਾ ਕੁ ਰੋਲ ਸੀ ਕਿ ਬੀਜੇਪੀ ਗੱਠਜੋੜ ਦੇ ਵਿੱਚ ਸੀ ਅਕਾਲੀ ਦਲ ਦੇ ਨਾਲ। ਹੁਣ ਜਦੋਂ ਜਿੱਦਾਂ ਜਿੱਦਾਂ ਅਕਾਲੀ ਦਲ ਦਾ ਨਿਘਾਰ ਹੋ ਰਿਹਾ ਹੈ, ਲੋਕ ਸਭਾ ਇਲੈਕਸ਼ਨਸ ਦੇ ਵਿੱਚ ਅਕਾਲੀ ਦਲ ਦਾ ਘਟਿਆ ਹੋਇਆ ਵੋਟ ਪਰਸੈਂਟੇਜ ਔਰ ਬੀਜੇਪੀ ਦਾ ਵਧਿਆ ਹੋਇਆ ਵੋਟ ਪਰਸੈਂਟੇਜ ਇਸ ਪੁਰਾਣੇ ਬਿਰਤਾਂਤ ਨੂੰ ਘੁਮਾਉਂਦਾ ਨਜ਼ਰ ਆ ਰਿਹਾ ਹੈ। ਪੱਤਰਕਾਰ ਜਗਤਾਰ ਸਿੰਘ ਇਸ ਗੱਲ ਦਾ ਦਾਅਵਾ ਕਰਦੇ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਚੀਜ਼ ਪਹਿਲਾਂ ਸਿਆਸਤ ਵਿੱਚ ਕਦੇ ਨਹੀਂ ਦੇਖੀ। ਉਹ ਕਹਿੰਦੇ ਕਿ ਭਾਵੇਂ ਵੋਟ ਪਰਸੈਂਟੇਜ ਬੀਜੇਪੀ ਦਾ ਵਧਿਆ ਆ, ਪਰ ਇਹਦੇ ਨਾਲ ਸਿਆਸੀ ਪੱਧਰ ਦੇ ਉੱਤੇ ਵੱਡਾ ਖਲਾਅ ਪੈਦਾ ਹੋ ਗਿਆ। ਅਕਾਲੀ ਦਲ ਦੀ ਸਥਿਤੀ ਜ਼ਿਆਦਾ ਡਾਮਾਡੋਲ ਹੋ ਗਈ ਹੈ ਔਰ ਹੌਲੀ-ਹੌਲੀ ਇੱਧਰ ਵੱਲ ਨੂੰ ਇਹ ਸਿਆਸਤ ਵੱਧਦੀ ਪਈ ਹੈ ਕਿ ਅਕਾਲੀ ਦਲ ਵਿਰੋਧੀ ਧਿਰ ਦੇ ਅਹੁਦੇ ਤੋਂ ਹੀ ਇੱਕ ਪਾਸੇ ਹੋ ਜਾਵੇ। ਪੰਜਾਬ ਅੰਦਰ ਅਕਾਲੀ ਦਲ ਵਿਰੋਧੀ ਧਿਰ ਦੇ ਅਹੁਦੇ ਤੇ ਤਾਂ ਸੀ, ਭਾਵੇਂ ਉਹ ਕਾਂਗਰਸ ਦੀ ਸਰਕਾਰ ਰਹਿੰਦੀ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹਿੰਦੀ ਸੀ, ਜਾਂ ਹੌਲੀ-ਹੌਲੀ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਆ ਗਈ ਸੀ, ਇਸ ਦੇ ਬਾਵਜੂਦ ਇੱਕ ਵਿਰੋਧੀ ਧਿਰ ਬਣੀ ਹੋਈ ਸੀ। ਪਰ ਜਿੱਦਾਂ ਜਿੱਦਾਂ ਅਕਾਲੀ ਦਲ ਦੇ ਲੀਡਰ ਛੱਡਦੇ ਗਏ, ਜਿੱਦਾਂ ਜਿੱਦਾਂ ਐਮ ਐਲ ਏ ਛੱਡ ਗਏ, ਜਿੱਦਾਂ ਜਿੱਦਾਂ ਐਮ ਐਲ ਏ ਕਿਨਾਰਾ ਕਰਦੇ ਪਏ ਨੇ, ਜਾਂ ਫਿਰ ਲੋਕ ਸਭਾ ਦੇ ਵਿੱਚ ਜੋ ਸਥਿਤੀ ਬਣੀ ਹੋਈ ਹੈ, ਵੋਟ ਪਰਸੈਂਟੇਜ ਘਟਿਆ, ਸੁਖਬੀਰ ਸਿੰਘ ਬਾਦਲ ਦਾ ਤਨਖਾਹੀਆ ਕਰਾਰ ਹੋ ਜਾਣਾ, ਇਸ ਦੇ ਨਾਲ ਇਹ ਸਾਬਿਤ ਹੋ ਰਿਹਾ ਹੈ ਕਿ ਹੌਲੀ-ਹੌਲੀ ਕਰਕੇ ਸ਼ਾਇਦ ਅਕਾਲੀ ਦਲ ਆਪਣੀ ਵਿਰੋਧੀ ਪਾਰਟੀ ਹੋਣ ਦਾ ਅਖਤਿਆਰ ਵੀ ਖੋ ਦੇਵੇ। ਇਹੋ ਜਿਹੀ ਸਥਿਤੀ ਦੇ ਵਿੱਚ ਜੇ ਇਦਾਂ ਹੁੰਦਾ ਤਾਂ ਵਿਰੋਧੀ ਪਾਰਟੀ ਫਿਰ ਕਿਹੜੀ ਉੱਭਰ ਕੇ ਆਏਗੀ? ਬੀਜੇਪੀ? ਕੀ ਬੀਜੇਪੀ ਨੂੰ ਵਿਰੋਧੀ ਪਾਰਟੀ ਅਖਾਇਆ ਜਾ ਸਕਦਾ? ਉਹ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਅਜੇ ਤੱਕ ਤਾਂ ਕੋਈ ਕਾਬਲ ਰਸੂਖ ਹਾਸਲ ਨਹੀਂ ਕਰ ਸਕੀ, ਪਰ ਤਾਂ ਵੀ ਬੀਜੇਪੀ ਕੀ ਅਕਾਲੀ ਦਲ ਦੀ ਥਾਂ ਲੈ ਲਵੇਗੀ? ਸਵਾਲ ਇਹ ਵੀ ਪੈਦਾ ਹੁੰਦਾ ਪਿਆ। ਪਰ ਦੂਜੇ ਪਾਸੇ ਇੱਕ ਹੋਰ ਨੈਰੇਟਿਵ ਵਿੱਚੋਂ ਉੱਘੜ ਕੇ ਸਾਹਮਣੇ ਆ ਰਿਹਾ। ਦਰਅਸਲ ਜਿੱਦਾਂ ਜਿੱਦਾਂ ਅਕਾਲੀ ਦਲ ਦਾ ਪਸਾਰ ਘਟਦਾ ਪਿਆ, ਜਿੱਦਾਂ ਜਿੱਦਾਂ ਅਕਾਲੀ ਦਲ ਦਾ ਨਿਘਾਰ ਹੁੰਦਾ ਪਿਆ, ਉਦਾਂ ਉਦਾਂ ਇੱਕ ਹੋਰ ਧਿਰ ਉੱਠਦੀ ਪਈ ਹੈ। ਲੰਘੀਆਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਇੱਕ ਵੱਖਰੀ ਧਿਰ ਪੈਦਾ ਹੋਈ। ਉਹ ਵੱਖਰੀ ਧਿਰ ਹੋਰ ਕੋਈ ਨਹੀਂ ਸਗੋਂ ਗਰਮ ਖਿਆਲੀ ਧਿਰ ਸੀ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਆਉਂਦੇ ਨੇ ਖਡੂਰ ਸਾਹਿਬ ਤੋਂ, ਉਹਦੇ ਵਿੱਚ ਹੀ ਸਰਬਜੀਤ ਸਿੰਘ ਖਾਲਸਾ ਆਉਂਦੇ ਨੇ ਫਰੀਦਕੋਟ ਤੋਂ। ਇਹ ਦੋਵੇਂ ਚੋਣ ਜਿੱਤਦੇ ਨੇ। ਦੋਵਾਂ ਦੀ ਆਈਡੀਓਲੋਜੀ ਵੱਧ ਤੌਰ ਦੇ ਉੱਤੇ ਇੱਕੋ ਜਿੱਕੀ ਮੰਨੀ ਜਾ ਰਹੀ ਸੀ। ਹਾਲਾਂਕਿ ਹੁਣ ਆ ਕੇ ਬਿਆਨ ਵੱਖਰੇ ਹੋ ਜਾਣ, ਹੁਣ ਆ ਕੇ ਭਾਵੇਂ ਸਰਬਜੀਤ ਸਿੰਘ ਖਾਲਸਾ ਕਹਿਣ ਕਿ ਅਸੀਂ ਤਾਂ ਕਦੀ ਖਾਲਿਸਤਾਨ ਦੀ ਸਿੱਧੀ ਮੰਗ ਹੀ ਨਹੀਂ ਕੀਤੀ, ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚਰਚਾ ਚੱਲੇ, ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਕਹਿਣ ਕਿ ਉਹ ਤਾਂ ਸੰਵਿਧਾਨ ਨੂੰ ਮੰਨਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਗੱਲਾਂ ਕੈਮਰੇ ਤੇ ਕੀਤੀਆਂ ਉਹਨੂੰ ਕੋਈ ਝੁਠਲਾ ਨਹੀਂ ਸਕਦਾ। ਸੰਵਿਧਾਨ ਨੂੰ ਲੈ ਕੇ ਜੋ ਗੱਲਾਂ ਉਹਨਾਂ ਨੇ ਕਹੀਆਂ ਉਹਨੂੰ ਕੋਈ ਝੁਠਲਾ ਨਹੀਂ ਸਕਦਾ। ਔਰ ਜੇ ਹੁਣ ਆ ਕੇ ਉਹਨਾਂ ਦਾ ਪਰਿਵਾਰ ਇਹ ਗੱਲ ਕਰੇ ਕਿ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਨੂੰ ਮੰਨਦੇ ਨੇ, ਤਾਂ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਕ੍ਰੈਡੀਬਿਲਿਟੀ ਨੂੰ ਘਟਾਊਗਾ। ਖੈਰ, ਦੂਜੇ ਪਾਸੇ ਜੇ ਗਰਮ ਖਿਆਲੀ ਧਿਰ ਮੰਨੀਏ ਵੀ ਤਾਂ ਇੱਕ ਗਰਮ ਖਿਆਲੀ ਧਿਰ ਪੈਦਾ ਤਾਂ ਜ਼ਰੂਰ ਹੋਈ ਹੈ। ਹੁਣ ਸਵਾਲ ਇਹ ਹੈ ਕਿ ਕੀ ਅਕਾਲੀ ਦਲ ਦਾ ਪਸਾਰ ਜਿਹੜਾ ਆ ਉਹਦਾ ਘਟਣਾ, ਜਾਂ ਕਹਿ ਦਈਏ ਅਕਾਲੀ ਦਲ ਦਾ ਨਿਘਾਰ ਹੋਣਾ, ਇਹ ਇਸ ਗਰਮ ਖਿਆਲੀ ਧਿਰ ਦੇ ਵਾਸਤੇ ਇੱਕ ਸਟੇਜ ਬਣਦਾ ਪਿਆ, ਇਸ ਨਵੀਂ ਬਣੀ ਸਿਆਸੀ ਧਿਰ ਵਾਸਤੇ ਕੋਈ ਸਟੇਜ ਬਣਦਾ ਪਿਆ? ਸਰਬਜੀਤ ਸਿੰਘ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਦਾ ਕੰਟੈਕਸਟ ਦੇ ਕੇ ਇਹ ਗੱਲ ਦਾਅਵਾ ਕਰਦੇ ਆ ਕਿ ਅਸੀਂ ਇੱਕ ਵੱਖਰਾ ਧੜਾ ਬਣਾਉਣਾ। ਰਾਜਦੇਵ ਸਿੰਘ ਖਾਲਸਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੱਸੇ ਜਾਂਦੇ ਨੇ, ਉਹ ਇਸ ਗੱਲ ਦਾ ਦਾਅਵਾ ਕਰਦੇ ਕਿ ਅਸੀਂ ਅਕਾਲੀ ਦਲ ਸੁਰਜੀਤ ਕਰਨਾ। ਬੀਬੀ ਜਗੀਰ ਕੌਰ ਜਾਂ ਬਾਕੀ ਬਾਗੀ ਧੜਾ ਸਰਬਜੀਤ ਸਿੰਘ ਖਾਲਸਾ ਦੇ ਪ੍ਰੋਗਰਾਮਾਂ ਦੇ ਵਿੱਚ, ਉਹਨਾਂ ਦੇ ਸੰਬੋਧਨਾਂ ਦੇ ਵਿੱਚ ਬੈਠੇ ਹੋਣ, ਇਹ ਕਿਤੇ ਨਾ ਕਿਤੇ ਲਿੰਕ ਕਰਦਾ ਕਿ ਕੀ ਕਿਤੇ ਅਕਾਲੀ ਦਲ ਦਾ ਨਿਘਾਰ ਇਸ ਵੱਖਰੇ ਧੜੇ ਵਾਸਤੇ ਸਟੇਜ ਤਾਂ ਨਹੀਂ ਪੈਦਾ ਕਰ ਰਿਹਾ, ਇੱਕ ਇਸ ਵੱਖਰੇ ਧੜੇ ਵਾਸਤੇ ਕੋਈ ਸਟੇਜ ਕੰਸਟਰਕਟ ਤਾਂ ਨਹੀਂ ਕੀਤੀ ਜਾ ਰਹੀ, ਔਰ ਕੀ ਅਕਾਲੀ ਦਲ ਦੀ ਥਾਂ ਦੇ ਉੱਤੇ ਇਹ ਵੱਖਰਾ ਧੜਾ ਜਿਹੜਾ ਨਵਾਂ ਪੈਦਾ ਹੋਇਆ, ਇਹ ਧੜਾ ਆ ਕੇ, ਇਹ ਸਿਆਸੀ ਧੜਾ ਆ ਕੇ ਇਹ ਖਲਾ ਭਰੇਗਾ? ਸਵਾਲ ਇਹ ਬੇਹੱਦ ਖੜੇ ਹੋ ਰਹੇ ਨੇ ਔਰ ਇਹਨਾਂ ਸਵਾਲਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਔਰ ਉਹਨਾਂ ਦੇ ਜਿੱਤਣ ਤੋਂ ਬਾਅਦ ਸਾਰੇ ਜਿਹੜੇ ਹਾਲਾਤ ਬਣੇ ਨੇ ਉਹ ਵੱਧ ਚੜ੍ਹ ਕੇ ਇਹੀ ਇਸੇ ਵੱਲ ਨੂੰ ਇਸ਼ਾਰਾ ਕਰ ਰਹੇ ਨੇ ਕਿ ਹੋ ਸਕਦਾ ਕਿ ਇਹ ਖਲਾ ਵੱਖਵਾਦੀ ਲੀਡਰ ਜਾਂ ਗਰਮ ਖਿਆਲੀ ਲੀਡਰ ਭਰ ਦੇਣ। ਇਹਦੇ ਵਿੱਚ ਕੋਈ ਪੂਰਨ ਵਿਸ਼ਵਾਸ ਨਹੀਂ, ਇੱਕ ਗੱਲ ਨਹੀਂ ਕਹੀ ਜਾ ਸਕਦੀ, ਕੋਈ ਪ੍ਰਮਾਣਿਤ ਗੱਲ ਨਹੀਂ ਕਹੀ ਜਾ ਸਕਦੀ, ਕਿਆਸੇ ਜ਼ਰੂਰ ਲਾਏ ਜਾ ਸਕਦੇ।